ਅੱਜ ਆਪਣੀ ਰਚਨਾ ਲੋਹੜੀ ਤੇ, ਜੋ ਕਿ ਧੀਆਂ ਨੂੰ ਸਮਰਪਿਤ ਹੈ, ਦੋ ਕੁ ਅੱਖਰ ਪ੍ਰਵਾਨ ਕਰਿਓ। ਲਾਡਾਂ ਪੁੱਤਾਂ ਨਾਲ ਮਨਾਉਣ ਵਾਲੇ ਮਾਪਿਓ, ਲਾਡ ਪੁੱਤਾਂ ਨਾਲ ਮਨਾਉਣ ਵਾਲੇ ਮਾਪਿਓ, ਧੀਆਂ ਨਾਲ ਵੀ ਮਨਾਓ, ਤੁਹਾਨੂੰ ਤਾਂ ਮੰਨੀਏ। ਲਾਡ ਪੁੱਤਾਂ ਨਾਲ ਮਨਾਉਣ ਵਾਲੇ ਮਾਪਿਓ, ਧੀਆਂ ਨਾਲ ਵੀ ਮਨਾਓ, ਤੁਹਾਨੂੰ ਤਾਂ ਮੰਨੀਏ। ਲੋਹੜੀ ਪੁੱਤਾਂ ਦੀ ਮਨਾਉਣ ਦਾ ਰਿਵਾਜ ਜੋ, ਕਦੇ ਧੀਆਂ ਦੀ ਮਨਾਓ, ਤੁਹਾਨੂੰ ਤਾਂ ਮੰਨੀਏ। ਦੇਂਦੀਆਂ ਜਨਮ ਜੋ ਬਾਦਸ਼ਾਹ ਵਜ਼ੀਰਾਂ ਨੂੰ, ਦੇਂਦੀਆਂ ਜਨਮ ਜੋ ਬਾਦਸ਼ਾਹ ਵਜ਼ੀਰਾਂ ਨੂੰ, ਗੁਰੂ ਪੀਰ ਯੋਧੇ ਅਤੇ ਸ਼ਹਿਨਸ਼ਾਹ ਫਕੀਰਾਂ ਨੂੰ। ਸੋਚ ਰੱਖਦੇ ਜੁੱਤੀ ਸਾਡੇ ਪੈਰ ਦੀ, ਸੋਚ ਰੱਖਦੇ ਜੁੱਤੀ ਸਾਡੇ ਪੈਰ ਦੀ, ਗਲੇ ਨਾਲ ਲਗਾਓ, ਤੁਹਾਨੂੰ ਤਾਂ ਮੰਨੀਏ। ਲੋਹੜੀ ਪੁੱਤਾਂ ਦੀ ਮਨਾਉਣ ਦਾ ਰਿਵਾਜ ਜੋ, ਕਦੇ ਧੀਆਂ ਦੀ ਮਨਾਓ, ਤੁਹਾਨੂੰ ਤਾਂ ਮੰਨੀਏ। ਜਾਣ ਵਿਦੇਸਾਂ ਖੇਡਣ ਹਾਕੀ ਤੇ ਕਬੱਡੀਆਂ, ਵਿਸ਼ਵ ਦੇ ਵਿੱਚ ਮੱਲਾਂ ਮਾਰ ਲਈਆਂ ਵੱਡੀਆਂ। ਪਹੁੰਚੀ ਚੰਨ ਤੇ ਕਲਪਨਾ ਚਾਵਲਾ, ਪਹੁੰਚੀ ਚੰਨ ਤੇ ਕਲਪਨਾ ਚਾਵਲਾ, ਰਾਗ ਬੇਦੀ ਦਾ ਵੀ ਗਾਓ, ਤੁਹਾਨੂੰ ਤਾਂ ਮੰਨੀਏ। ਲੋਹੜੀ ਪੁੱਤਾਂ ਦੀ ਮਨਾਉਣ ਦਾ ਰਿਵਾਜ ਜੋ, ਕਦੇ ਧੀਆਂ ਦੀ ਮਨਾਓ, ਤੁਹਾਨੂੰ ਤਾਂ ਮੰਨੀਏ। ਮਹਾਨ ਮਾਤਾ ਗੁਜਰੀ, ਪਰਿਵਾਰ ਸਾਰਾ ਵਾਰਤਾ। ਮਹਾਨ ਮਾਤਾ ਗੁਜਰੀ, ਪਰਿਵਾਰ ਸਾਰਾ ਵਾਰਤਾ, ਜੰਗ ਲੜੀ ਝਾਂਸੀ, ਗੋਰਾ ਦੇਸ਼ ਚੋਂ ਖਦਾੜਤਾ। ਸੀਤਾ ਮਾਤਾ ਦੇ ਭੁੱਲੋ ਨਾ ਜੱਤ ਸੱਤ ਨੂੰ, ਸੀਤਾ ਮਾਤਾ ਦੇ ਭੁੱਲੋ ਨਾ ਜੱਤ ਸੱਤ ਨੂੰ, ਥੋੜ੍ਹਾ ਦਿਲ 'ਚ ਵਸਾਓ, ਤੁਹਾਨੂੰ ਤਾਂ ਮੰਨੀਏ। ਲੋਹੜੀ ਪੁੱਤਾਂ ਦੀ ਮਨਾਉਣ ਦਾ ਰਿਵਾਜ ਜੋ, ਕਦੇ ਧੀਆਂ ਦੀ ਮਨਾਓ, ਤੁਹਾਨੂੰ ਤਾਂ ਮੰਨੀਏ। ਵਿਦਿਆ ਦੇ ਪੱਖੋਂ ਬਹੁਤ ਮਾਰੀਆਂ ਮੱਲਾਂ ਨੇ, ਮੁੰਡਿਆਂ ਦੇ ਨਾਲੋਂ ਘੱਟ ਕਿਹੜੀਆਂ ਗੱਲਾਂ ਨੇ। ਵਿਦਿਆ ਦੇ ਪੱਖੋਂ ਬਹੁਤ ਮਾਰੀਆਂ ਮੱਲਾਂ ਨੇ, ਮੁੰਡਿਆਂ ਦੇ ਨਾਲੋਂ ਘੱਟ ਕਿਹੜੀਆਂ ਗੱਲਾਂ ਨੇ। ਰਾਗ ਮੁੰਡਿਆਂ ਦੇ ਥਾਂ ਥਾਂ ਗਾਉਣ ਵਾਲਿਓ, ਰਾਗ ਮੁੰਡਿਆਂ ਦੇ ਥਾਂ ਥਾਂ ਗਾਉਣ ਵਾਲਿਓ, ਡੀਜੇ ਕੁੜੀਆਂ ਦੇ ਵਜਾਓ, ਤੁਹਾਨੂੰ ਤਾਂ ਮੰਨੀਏ। ਲੋਹੜੀ ਪੁੱਤਾਂ ਦੀ ਮਨਾਉਣ ਦਾ ਰਿਵਾਜ ਜੋ, ਕਦੇ ਧੀਆਂ ਦੀ ਮਨਾਓ, ਤੁਹਾਨੂੰ ਤਾਂ ਮੰਨੀਏ।
ਮਾਣ ਸਨਮਾਨ ਦੀ ਥਾਂ ਕਰਦੇ ਅਪਮਾਨ ਕਿਉਂ? ਮਾਣ ਸਨਮਾਨ ਦੀ ਥਾਂ ਕਰਦੇ ਅਪਮਾਨ ਕਿਉਂ? ਬੋਲੇ ਵਾਲੀ ਸੋਚ ਮਾੜੀ ਰੱਖਦਾ ਜਹਾਨ ਕਿਉਂ? ਬਾਬੇ ਨਾਨਕ ਦੀ ਉਠਾਈ ਆਵਾਜ਼ ਇਸ ਲਈ, ਹੁਣ ਸਾਰੇ ਹੀ ਉਠਾਓ ਤੇ ਤੁਹਾਨੂੰ ਤਾਂ ਮੰਨੀਏ। ਲੋਹੜੀ ਪੁੱਤਾਂ ਦੀ ਮਨਾਉਣ ਦਾ ਰਿਵਾਜ ਜੋ, ਲੋਹੜੀ ਧੀਆਂ ਦੀ ਮਨਾਓ, ਤੁਹਾਨੂੰ ਤਾਂ ਮੰਨੀਏ। ਵਾਹਿਗੁਰੂ ਜੀ ਕਾ ਖਾਲਸਾ।